ਪੜ ਗਏ। ਸੂਫੀ ਬੰਦਿਆਂ ਨੂੰ ਵੀ ਨਾਮ ਦੇ ਨਸ਼ੇ, ਤੁਹਾਡੇ 'ਚ ਜਿਹੜੇ ਨਿਤਨੇਮੀ ਹੋਣਗੇ, ਇੱਕ ਨਸ਼ਾ ਵਾ nitnem ਦਾ। ਆ ਜਿੰਨੇ ਨੌਜਵਾਨ ਕੁਰਾਹੇ ਪਏ ਸੀ ਨਾ, ਭਾਈ ਅੰਮ੍ਰਿਤਪਾਲ ਸਿੰਘ ਨੇ ਪਿਆਰ ਕੀਤਾ, ਤੁਸੀਂ ਮਾਝੇ ਦੀ ਧਰਤੀ ਨੇ ਮਾਣ ਰੱਖਿਆ। ਇੱਥੇ ਗੱਲ ਜਿੱਤਣ ਹਾਰਨ ਦੀ ਨਹੀਂ ਸੀ, ਗੱਲ ਸੀ ਪੱਗ ਦੀ। ਇੱਕ ਸੱਜਣ ਨੇ ਮੈਨੂੰ ਆਖਿਆ, ਬਾਬਾ ਜੀ ਜੇ ਜਿੱਤ ਵੀ ਗਏ ਤੇ ਕਿਹੜਾ ਕੁਝ ਹੋ ਸਕਣਾ? ਮੈਂ ਕਿਹਾ ਪਹਿਲਿਆਂ ਨੇ ਕੀ ਕੀਤਾ? ਬੋਲੋ ਵਾਹਿਗੁਰੂ। ਪਹਿਲੇ ਜਿੱਤ ਕੇ ਕੀ ਕੀਤਾ? ਸਾਡਾ ਕਿਸੇ ਨਹੀਂ ਕਰਨਾ, ਸਾਨੂੰ ਬਾਲ ਕੇ ਸੇਕਣੀ ਪੈਣੀ ਹੈ, ਭਾਵੇਂ ਉਹ ਜਿੱਤੇ ਜਾਂ ਹਾਰੇ। ਗੱਲ ਇਸ ਵੇਲੇ ਸਾਡੀ ਪੱਗ ਦੀ ਸੀ ਵੀ ਅਣਖ ਹੈਗੀ ਅਗਲਿਆਂ ਵੀ, ਵੇਖੋ ਮਾਫੀ ਦਿਓ ਮੈਂ ਗਲਤ ਨਾ ਹੋਵਾਂ, ਅਗਲਿਆਂ ਟਿਕਟ ਦਿੱਤੀ ਹੀ ਤਾਂ ਹੀ, ਉਦਾਂ ਨਹੀਂ ਦੇਣੀ। ਉਹਨਾਂ ਟੋਇਆ ਸੀ ਕਿ ਇਸ ਧਰਤੀ ਤੇ ਕਿੰਨੇ ਕੁ ਬੈਠੇ ਆ ਜਿਹੜੇ ਸੋਚ ਦੇ ਮਾਲਕ। ਤੁਹਾਡੇ ਜਿਹੜੇ ਜੀ ਬੁੱਧੀਜੀਵੀ ਬੈਠੇ ਹੋਣਗੇ ਸਮਝ ਗਏ ਆ। ਅਗਲਿਆਂ ਨੇ ਵੇਖਣਾ ਚਾਹਿਆ। ਉਹ ਦੋ ਟੱਕਿਆਂ ਦੀ ਜਨਾਨੀ ਕਹਿੰਦੀ ਐ ਪੰਜਾਬ ਦੇ ਵਿੱਚ ਨਾ ਖਾਲਿਸਤਾਨ ਵੱਧ ਰਿਹਾ, ਇਹ ਸਾਰਾ ਭੰਡਾਰਾ ਇੱਕੋ ਹੀ ਆ। ਤੇ ਗੁਰੂ ਰਾਮਦਾਸ ਦੀ ਮਿਹਰ ਦੇ ਨਾਲ ਉਹਨੂੰ ਤੇ ਪ੍ਰਸ਼ਾਦ ਮਿਲ ਗਿਆ ਤੱਤਾ ਤੱਤਾ, ਆਖੋ ਸਤਨਾਮ ਹੈ। ਇਸ ਕਰਕੇ ਉਹਨਾਂ ਲੋਕਾਂ ਨੇ ਵੇਖਿਆ ਵੀ ਵੇਖੀਏ ਭਾਊ ਦੇ ਮਗਰ ਕੁਝ ਹੈਗਾ ਕਿ ਨਹੀਂ, ਵੀ ਪੰਜਾਬ ਅੱਧਾ ਤੇ ਭਈਏ ਸਾਂਭ ਗਏ ਆ, ਅੱਧਾ ਜਵਾਨੀ ਬਾਹਰ ਚਲੇਗੀ ਤੇ ਬਾਕੀ ਨਸ਼ਿਆਂ 'ਚ ਪੈ ਗਏ, ਵੀ ਥੋੜਾ ਜਿਹਾ ਲਾ ਕੇ ਵੇਖੋ ਵੀ ਬੈਠੇ ਆ ਕੋਈ ਕਿ ਖਤਮ ਕਹਾਣੀ। ਪਰ ਤੁਹਾਡੀ ਇੱਕ ਇੱਕ ਵੋਟ ਨੇ ਅੱਜ ਪੂਰੀ ਵਰਲਡ ਨੂੰ ਦੱਸ ਦਿੱਤਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਿਸ਼ਾਨ ਚੁੱਕਣ ਵਾਲੇ ਅਜੇ ਜੀਂਦੇ ਆ। ਕਿਉਂਕਿ ਗੁਰਮੁਖੋ ਸਾਡੇ ਪਿਤਾ ਪੁਰਖੀ ਪਿੱਛੇ ਵੇਖੋ ਤਸਵੀਰ ਲੱਗੀ ਹੈ ਧੰਨ ਗੁਰੂ ਅਰਜਨ ਸਾਹਿਬ ਦੀ। ਪੰਜ ਪਿਆਲੇ ਵਾਸਤੇ ਜਾਣਦਾ ਨਹੀਂ, ਜਿਹੜੇ ਜਾਂਦੇ ਉਹਨਾਂ ਨੂੰ ਪਤਾ, ਉਹ ਮੁਬਾਰਕ ਹੋਵੇ ਜਾਂਦੇ ਵਿਚਾਰੇ, ਚਲੋ ਸਾਰਿਆਂ ਦਾ ਸਤਿਕਾਰਯੋਗ ਧਰਮ, ਪਰ ਆਪਾਂ ਤੇ ਆਪਦੇ ਪੰਜ ਪੀਰਾਂ ਦੀ ਗੱਲ ਕਰਾਂਗੇ। ਪੰਜ ਪਿਆਲੇ ਪੰਜ ਪੀਰ, ਪੰਜਵਾਂ ਪੀਰ ਤਵੀ ਤੇ ਬੈਠਾ ਜੇ। ਪਹਿਲਾ ਪੀਰ ਕੌਣ ਹੈ? ਧੰਨ ਗੁਰੂ ਨਾਨਕ ਦੇਵ। ਦੂਜਾ ਪੀਰ ਕੌਣ ਹੈ? ਧੰਨ ਗੁਰੂ। ਤੀਜਾ ਪੀਰ ਕੌਣ ਹੈ? ਧੰਨ ਗੁਰੂ। ਚੌਥਾ ਪੀਰ ਧੰਨ ਗੁਰੂ ਰਾਮਦਾਸ ਜੀ। ਮੈਨੂੰ ਇੱਕ ਬਜ਼ੁਰਗ ਨੇ ਪੁੱਛਿਆ, ਪੁੱਤ ਇਹ ਪੰਜ ਪੀਰਾਂ ਦਾ ਜ਼ਿਕਰ ਤੇ ਸਾਰੇ ਕਰਦੇ ਆ, ਪੰਜ ਪਿਆਲੇ ਕਿਹੜੇ ਆ? ਇਹ ਵਾਰ ਜਦੋਂ ਪੂਰੀ ਪੜ੍ਹੀ ਦੀ ਨਾ ਵੀ ਪੰਜ ਪਿਆਲੇ ਪੰਜ ਪੀਰ ਛਠਮ ਪੀਰ, ਵੀ ਪਿਆਲੇ ਕਿਹੜੇ ਆ? ਉਹ ਪੰਜ ਪਿਆਲੇ ਆ ਜੀ। ਪਹਿਲਾ ਪਿਆਲਾ ਜੀ ਸੱਤ, ਦੂਜਾ ਸੰਤੋਖ, ਤੀਜਾ ਦਇਆ ਤੇ ਚੌਥਾ ਜਿਨ੍ਹਾਂ ਨੇ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਮੈਲ ਤੋਂ ਰਹਿਤ ਪੰਥ ਦੀ ਨੀਂਹ ਰੱਖੀ ਤੇ ਪਹਿਲਾ ਸੱਚ ਉਦਣ ਬੋਲਿਆ ਸੀ। ਧਿਆਨ ਦੇਣਾ, ਇੱਥੇ ਕਿੰਨੇ ਨੌਜਵਾਨ ਮੇਰੀਆਂ ਭੈਣਾਂ ਵੀਰ ਹੈ ਜਿਹੜੇ ਅੰਮ੍ਰਿਤ ਛਕ ਕੇ ਵੀ ਕਾਲਾ ਧਾਗਾ ਗਿੱਟੇ ਤੇ ਬੰਨੀ ਫਿਰਦੇ। ਮੈਂ ਉਹਨਾਂ ਦੀ ਗੱਲ ਕੀਤੀ ਜਿਹੜੇ ਅੰਮ੍ਰਿਤ ਛਕੇ ਵਾਲੇ, ਦੂਜਿਆਂ ਨਾਲ ਤੇ ਆਪਣਾ ਹੈ ਹੀ ਕੋਈ ਨਹੀਂ, ਉਹ ਤਾਂ ਆਜ਼ਾਦ ਆ। ਵੀ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਪੁੱਤ ਬਣ ਕੇ ਵੀ ਦੂਜੇ ਤੀਜੇ ਥਾਂ ਮੱਥਾ ਟੇਕੇ ਤੇ ਸੋਚਣਾ ਚਾਹੀਦਾ ਵੀ ਸਿਰ ਤੇ ਉਦਣ ਹੀ ਦੇਤਾ ਸੀ ਜਿੱਦਣ ਅੰਮ੍ਰਿਤ ਛਕਿਆ, ਤੇ ਮੱਥਾ ਕਾਹਦੇ ਨਾਲ ਟੇਕਣਾ ਹੁਣ। ਜਿੱਦਾਂ ਕਹਿੰਦੇ ਨਾ ਚੁਪਹਿਰਾ ਸਾਹਿਬ ਆਪ ਜੀ ਕੱਢਦੇ ਹੋਵੋਗੇ, ਸ਼ਹੀਦਾਂ ਸਿੰਘਾਂ ਨੂੰ ਪਿਆਰ ਕਰਦੇ। ਕਹਿੰਦੇ ਕੋਈ ਸਿੰਘ ਨਾ ਬਾਣੀ ਪੜ੍ਹਦਾ ਸੀ, ਬਾਬਾ ਦੀਪ ਸਿੰਘ ਸਾਹਿਬ ਦੇ ਨਾਲ ਬੜਾ ਪਿਆਰ ਸੀ ਉਹਦਾ, ਜੋਤ ਵੀ ਜਗਾਉਂਦਾ। ਰਾਤ ਦੇ 2 ਵਜੇ ਕੇਸੀ ਇਸ਼ਨਾਨ ਕਰਕੇ ਤੇ ਬੜਾ ਜੁੜਿਆ ਤੇ ਕਿਸੇ ਨਿੰਦਕ ਨੇ ਉਹਨੂੰ ਤੋੜ ਲਿਆ। ਉਹਨੂੰ ਤੋੜ ਕੇ ਤੇ ਲੈ ਗਿਆ ਕਿਸੇ ਦੇਹਧਾਰੀ ਬਾਬੇ ਕੋਲੇ। ਉਹ ਗੱਦੀ ਗੁੱਦੀ ਲਾਉਂਦਾ ਸੀ, ਉਹ ਪੁੱਠੇ ਸਿੱਧੇ ਕੰਮ ਕਰਾਉਂਦਾ ਸੀ। ਉਹਨੇ ਕਿਹਾ ਇੰਨਾ ਚਿਰ ਹੋ ਗਿਆ ਪਾਠ ਕਰਦੇ ਨੂੰ, ਸ਼ਹੀਦਾਂ ਸਿੰਘਾਂ ਨੂੰ ਮੰਨਦੇ ਨੂੰ, ਫਰਕ ਤੇ ਕੋਈ ਲੱਗਦਾ ਨਹੀਂ। ਉਹਨੇ ਕਿਹਾ ਬਾਬੇ ਨਵੇਂ ਕੋ ਜਾਂਦੇ ਐ। ਜਦੋਂ ਬਾਬੇ ਦੇ ਕੋਲੇ ਗਿਆ, ਇਹ ਸੱਚੀ ਘਟਨਾ ਹੈ, ਤੇ ਉਸ ਵੇਲੇ ਉਸ ਬਾਬੇ ਨੇ ਜਦੋਂ ਅੱਖਾਂ ਮੀਟੀਆਂ ਨਾ, ਆਪਦਾ ਲੱਗਾ ਪਾਠ ਪੂਜਾ ਕਰਨ, ਵੇਖਣ ਲੱਗਾ ਵੀ ਇਹਦੇ ਘਰ 'ਚ ਕੀ ਚੱਕਰ ਆ। ਤੇ ਜਦੋਂ ਸਮਾਧੀ ਲਾ ਕੇ ਲੱਗਾ ਵੇਖਣ ਤੇ ਬਾਬੇ ਦੀਆਂ ਚੀਕਾਂ ਨਿਕਲ ਗਈਆਂ, ਚੀਕਾਂ। ਜਨਰਲ ਕੁਲਦੀਪ ਬਰਾੜ, ਜਿਹਨੇ ਹਰਿਮੰਦਰ ਸਾਹਿਬ ਤੇ ਖੁਦ ਮੁਖਤਿਆਰੀ ਕੀਤੀ ਫੌਜ ਦੀ, ਉਹ ਬੰਦੇ ਨੇ ਵੀ ਇਹ ਗੱਲ ਮੰਨੀ ਹੈ ਕਿ ਗੁਰੂ ਰਾਮਦਾਸ ਦੀਆਂ ਪਾਤਸ਼ਾਹ ਦੀਆਂ ਪਰਕਰਮਾਂ ਦੇ ਵਿੱਚ ਇੱਕ ਬਾਬਾ ਖੜੋਤਾ ਹੈ ਜਿਹਦਾ ਸੀਸ ਤਲੀ ਦੇ ਉੱਤੇ ਹੈ। ਉਹ ਅੱਜ ਵੀ ਹਾਜ਼ਰ ਜੇ। ਉਹਨੇ ਆਪਣਾ ਸਿਰ ਚੜਾਇਆ। ਲੋਕੀ ਪਤਾਸੇ ਚੜਾਉਂਦੇ, ਰੁਮਾਲੇ ਚੜਾਉਂਦੇ, ਸੋਨਾ ਚੜਾਉਂਦੇ, ਚਾਂਦੀ ਚੜਾਉਂਦੇ, ਡਾਲਰ ਚੜਾਉਂਦੇ, ਲੱਡੂ ਚੜਾਉਂਦੇ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਪਰਕਰਮਾ 'ਚ ਸਿਰ ਚੜਾਇਆ, ਆਪਣਾ ਸਿਰ। ਇਹ ਉਹਨਾਂ ਦੀ ਕੌਮ ਹੈ, ਇਹ ਸਿਰ ਲੱਥਿਆਂ ਦੀ। ਇਹ ਤੇ 21-21 ਸਾਲ ਭਾਂਡੇ ਮਾਂਜ ਕੇ ਲੰਡਨ ਦੀਆਂ ਗਲੀਆਂ ਦੇ ਵਿੱਚ ਤੇ ਊਧਮ ਸਿੰਘ ਵਰਗੇ ਫੇਰ ਵੀ ਜਾ ਕੇ ਲੱਭ ਲੈਂਦੇ, ਖਹਿੜਾ ਨਹੀਂ ਛੱਡਦੇ। ਆਖੋ ਸਤਨਾਮ। ਤਾਈਓ ਕਹਿੰਦੇ ਵੀ ਸਾਰੀਆਂ ਕੌਮਾਂ ਪਾਸੇ ਕਰ ਦਿਓ, ਜਿੰਨਾ ਚਿਰ ਸਿੱਖ ਕੌਮ ਜੀਂਦੀ ਹੈ ਓਨਾ ਚਿਰ ਕਿਸੇ ਦਾ ਇੱਕ ਨੰਬਰ ਨਹੀਂ ਆਉਣਾ। ਇੱਕ ਨੰਬਰ ਤੇ ਤੁਹਾਡਾ ਹੀ ਨਾਂ ਆਉਣਾ ਏ। ਇਸੇ ਕਰਕੇ ਅਫਗਾਨਿਸਤਾਨ ਕਹਿੰਦਾ ਮੈਂ ਅਮਰੀਕਾ ਦੇ ਗੋਡੇ ਲਵਾਤੇ, ਪਰ ਜੇ ਮੇਰੇ ਗੋਡੇ ਕੋਈ ਲਵਾਉਣ ਵਾਲਾ ਸੀ ਤੇ ਹਰੀ ਸਿੰਘ ਨਲੂਆ, ਜਿਹਨੇ ਜਮਰੌਦ ਦੀ ਹਿੱਕ ਉੱਤੇ ਦਰਾ ਖੈਬਰ ਦੀ ਕਿਲਾ ਬਣਾ ਕੇ ਨਿਸ਼ਾਨ ਸਾਹਿਬ ਚੜਾਇਆ। ਚਲੇ ਆਪਾਂ ਵੀ ਜਾਣਾ, ਪਤਾ ਨਹੀਂ ਕੈਂਸਰ ਹੋਣੀ, ਸ਼ੂਗਰ ਹੋਣੀ ਆ, ਐਕਸੀਡੈਂਟ ਹੋਣਾ ਹੈ। ਬਹੁਤ ਦੁਖਦਾਈ ਖਬਰ ਮਿਲੀ ਸਿੰਘ ਸਾਹਿਬ ਹੈੱਡ ਗ੍ਰੰਥੀ ਗਿਆਨੀ ਮਲਕੀਤ ਸਿੰਘ ਜੀ, ਉਹਨਾਂ ਦੇ ਲਖਤੇ ਜਿਗਰ ਕੁਝ ਸਿੰਘ ਨਾਲ ਨਹੀਂ ਰਹੇ। ਗੁਰਮੁਖੋ, ਇਸ ਸਰੀਰ ਦਾ ਕੋਈ ਭਰੋਸਾ ਨਹੀਂ।
ਤਾਂ ਹੀ ਸੰਤ ਜੀ ਕਹਿੰਦੇ ਹੁੰਦੇ ਸੀ, ਅਣਖ ਦਾ ਜੀਣਾ ਤੇ ਮਰਦਾਂ ਦੀ ਮੌਤ ਦਿਨ ਥੋੜੇ ਚਿਰ। ਸਾਹਿਬਜ਼ਾਦਿਆਂ ਦੀ ਉਮਰ ਕਿੰਨੀ ਸੀ? 7 ਤੇ 9 ਸਾਲ। ਤੇ ਸਾਹਮਣੇ ਸਾਰੇ ਪਾਸੇ ਦੁਸ਼ਮਣ ਹੀ ਦੁਸ਼ਮਣ, ਤੇ ਚੋਲੇ ਪਾ ਕੇ ਦਮਾਲੇ ਬੰਨ੍ਹ ਕੇ ਸੂਬੇ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦੇ ਰਹੇ ਗੁਰੂ ਗੋਬਿੰਦ ਸਿੰਘ ਦੇ ਪੁੱਤ। ਉਹਨੇ ਕਿਹਾ, ਤੁਹਾਡੀਆਂ ਪੁੱਤ ਬੋਟੀਆਂ ਲੀਰਾਂ ਹੋ ਜਾਣੀਆਂ, ਤੁਹਾਡਾ ਕਿਸੇ ਨੇ ਸੰਸਕਾਰ ਨਹੀਂ ਕਰਨਾ, ਤੁਹਾਡੇ ਕਿਸੇ ਨੇ ਖੱਫਨ ਨਹੀਂ ਪਾਉਣਾ। ਮੈਂ ਕਹਿੰਦਾ ਕਿੱਦਾਂ ਦਾ ਖੂਨ ਹੋਵੇਗਾ ਮੇਰੇ ਗੁਰੂ ਗੋਬਿੰਦ ਸਿੰਘ ਦਾ। ਬਾਬਾ ਫਤਿਹ ਸਿੰਘ ਹੱਸ ਕੇ ਕਹਿੰਦੇ, ਮਰਦਾਂ ਨੂੰ ਖੱਫਣਾਂ ਦੀ ਲੋੜ ਨਹੀਂ ਹੁੰਦੀ, ਤੂੰ ਆਪਣੀ ਤਿਆਰੀ ਕਰ, ਚਾਹਣਾ ਕੀ ਹੈ ਤੂੰ? ਉਹਨੇ ਕਿਹਾ, ਚਾਹਣਾ ਮੈਂ ਇਹ ਆ ਵੀ ਤੁਸੀਂ ਜੂੜਾ ਕਟਾ ਦਿਓ। ਨੌਜਵਾਨੋ ਧਿਆਨ ਦਿਓ, ਜੇ ਸਮਾਗਮ ਰੱਖਿਆ ਥੋੜਾ ਜਿਹਾ ਅੰਦਰ ਨੂੰ ਆਪਣੇ ਨੂੰ ਹਿਲਾਇਓ। ਗੱਲ ਉੱਥੇ ਵੀ ਊੜੇ ਤੇ ਜੂੜੇ ਦੀ ਚੱਲੀ ਸੀ, ਬਾਜ ਤੇ ਤਾਜ ਦੀ। ਕਹਿੰਦੇ ਜੂੜਾ ਕਟਾ ਦਿਓ ਤੇ ਸਿਰ ਝੁਕਾ ਦਿਓ। ਤੇ ਬਾਬਾ ਫਤਿਹ ਸਿੰਘ ਕਹਿੰਦੇ, ਨਾ ਤੇ ਜੂੜਾ ਕਟਾਉਣਾ ਤੇ ਨਾ ਸਿਰ ਝੁਕਾਉਣਾ, ਤੂੰ ਜੋ ਕਰਨਾ ਕਰ ਲਾ। ਤੇ ਅੱਜ ਗੁਰਮੁਖੋ ਸਾਡਾ ਦੁਖਾਂਤ ਹੈ, ਅਸੀਂ ਰੋਜ਼ ਅਰਦਾਸ ਕਰਦੇ ਹਾਂ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ। ਸਾਡੇ ਘਰ ਤੇ ਕੋਈ ਦਾਨ ਵੀ ਨਹੀਂ ਰਹਿ ਗਿਆ। ਹਿੰਦੂ ਵੀਰ ਆਪਦੇ ਧਰਮ 'ਚ ਪੱਕੇ ਆ, ਉਹ ਜਦੋਂ ਉਹਨਾਂ ਦੇ ਬੱਚਾ ਜੰਮਦਾ ਮੁੰਡਨ ਹੁੰਦਾ। ਮੁਸਲਮਾਨਾਂ ਦੇ ਆਪਦੇ ਪੱਕੇ ਆ, ਮੈਂ ਬਾਹਰ ਵੇਖਿਆ ਉਹ ਸਾਰੇ ਆਪਦਾ, ਬੀਬੀਆਂ ਵੀ ਉਹਨਾਂ ਦੀਆਂ ਬੁਰਕਾ ਪਾਉਂਦੀਆਂ, ਤੇ ਸਾਡੇ ਵਾਲੇ ਗੁਰਦੁਆਰੇ ਵੀ ਚੁੰਨੀ ਲਾਹ ਕੇ ਤੁਰੇ ਫਿਰਦੇ ਵਾਲ ਖਿਲਾਰ ਕੇ। ਆਖੋ ਸਤਨਾਮ। ਪਹਿਲੇ ਸਮੇਂ 'ਚ ਹੁੰਦਾ ਸੀ ਕਹਿਣਾ ਜਿਹਦਾ ਸਿਰ ਨੰਗਾ ਹੋ ਗਿਆ ਕਹਿਣਾ ਇਹਦਾ ਪਤੀ ਮਰ ਗਿਆ। ਤੇ ਅੱਜ ਕਈ ਵਾਰੀ ਵਿਆਹ ਵਿਊਹ 'ਚ ਜਾਈਏ ਇਦਾਂ ਲੱਗਦਾ ਵੀ ਸਾਰਿਆਂ ਦੇ ਮਰ ਗਏ ਹੁੰਦੇ ਆ। ਆਖੋ ਸਤਨਾਮ। ਸਹੀ ਗੱਲ ਹੈ ਵੀ ਵੇਖੋ ਅਸੀਂ ਤੁਰ ਕਿਧਰ ਨੂੰ ਪਏ। ਸਾਡੀ ਲੜਾਈ ਇਹੋ ਸੀ ਮੋਹਰ ਦੀ। ਧਿਆਨ ਦਿਓ ਇੱਧਰ ਮੇਰੇ ਵੱਲ ਜੀ, ਜੇ ਮੈਂ ਗਲਤ ਹੋਇਆ ਤੁਸੀਂ ਮੇਰੇ ਗੁਰੂ ਸਮਾਨ ਹੋ। ਮੈਂ ਖੁਦ ਉਹ ਇਨਸਾਨ ਆ ਗੁਰਮੁਖੋ, ਸਟੇਜ ਤੇ ਮੈਂ ਮੰਨਦਾ ਏ, ਮੈਂ 8ਵੀਂ ਕਲਾਸ 'ਚ ਪੜ੍ਹਦਾ ਸੀ, ਮੇਰੇ ਕੇਸ ਕੱਟੇ ਨਹੀਂ ਸੀ ਪਤਾ। ਤੇ ਗਿਆਨੀ ਰਾਮ ਸਿੰਘ ਜੀ ਖਾਲਸਾ ਦਮਦਮੀ ਟਕਸਾਲ ਮਹਾਂਪੁਰਖਾਂ ਦਾ ਦੀਵਾਨ ਸੀ। ਐਦਾਂ ਜਿੱਦਾਂ ਵੀਰ ਬੈਠੇ, ਅਸੀਂ ਵੀ 5-7 ਜਣੇ ਅੱਗੇ ਬੈਠੇ, ਨਹੀਂ ਕੋਈ ਸਮਝ ਹੀ, ਮਜ਼ਾਕ ਮਜ਼ਾਕ ਜੇ ਜਦੋਂ ਮਹਾਰਾਜ ਦੀ ਕਥਾ ਚੱਲੀ, ਉਹਨਾਂ ਨੇ ਸ਼ਹੀਦਾਂ ਬਾਰੇ ਸੁਣਾਇਆ ਤੇ ਅੰਦਰ ਨੂੰ ਸੱਟ ਵੱਜ ਗਈ, ਜਿਹੜੀ ਆ ਵੱਜਣ ਵਾਸਤੇ ਪ੍ਰਬੰਧਕਾਂ ਨੇ ਇੰਨਾ ਪ੍ਰਬੰਧ ਕੀਤਾ, ਲੱਖਾਂ ਰੁਪਈਆ ਲਾਇਆ, ਕਾਹਦੇ ਲਈ ਸੱਦੇ ਵਿਦਵਾਨ ਵੀ ਸਾਡੇ ਬੱਚੇ ਜਾਗ ਪੈਣ, ਇਹਨਾਂ ਨੂੰ ਸਮਝ ਆ ਜੇ, ਅੱਜ ਇੱਥੇ ਮੱਥਾ ਟੇਕ ਕੇ ਜਾਣ ਕਿ ਅੱਜ ਤੋਂ ਬਾਅਦ ਮੈਂ ਕਦੇ ਨਾਈ ਕੋ ਨਹੀਂ ਜਾਊਂਗਾ। ਆਖੋ ਸਤਨਾਮ।
ਮੈਂ ਖੁਦ ਹੀ ਹੈਰਾਨ ਐ, 9 ਨਾਥ, 52 ਵੀਰ, 84 ਸਿੱਧ, 6 ਜਤੀ, 10 ਗੁਰੂ ਸਾਹਿਬਾਨ। ਉੱਠ ਕੇ ਕੋਈ ਕਹਿ ਦੇ ਬਾਬਾ ਕਿਸੇ ਦੇ ਕੇਸ ਕੱਟੇ, ਮੈਂ ਮਾਫੀ ਮੰਗੂ। ਸ਼ਿਵ ਜੀ ਕੇਸਾਧਾਰੀ, ਰਾਮ ਜੀ ਕੇਸਾਧਾਰੀ, ਕ੍ਰਿਸ਼ਨ ਜੀ ਕੇਸਾਧਾਰੀ, ਬਾਲਮੀਕ ਜੀ ਕੇਸਾਧਾਰੀ, ਰਵਿਦਾਸ ਜੀ ਕੇਸਾਧਾਰੀ। ਇਹਨਾਂ ਕੇਸਾਂ ਨੂੰ ਕਿਉਂ ਪਿਆਰ ਕੀਤਾ? ਉਥੇ 7-9 ਸਾਲ ਦੀਆਂ ਜਿੰਦਾਂ ਨੂੰ ਇਹੋ ਹੀ ਕਿਹਾ ਗਿਆ ਵੀ ਸਿਰ ਝੁਕਾ ਦਿਓ ਤੇ ਪੱਗ ਲਾਹ ਦਿਓ। ਤੇ ਬਾਬਾ ਫਤਿਹ ਸਿੰਘ ਨੇ ਆਖਿਆ ਸਿਰ ਕੱਟੇ ਤੇ ਜਾ ਸਕਦੇ ਪਰ ਸੋਹਣਿਆ ਝੁਕਣੇ ਨਹੀਂ। ਵਾਕਿਆ ਹੀ ਉਹਨਾਂ ਦੇ ਸਿਰ ਕੱਟੇ ਗਏ। ਤੇ ਇਹ ਵੀ ਗੱਲ ਕਹੀ ਸੀ, ਕਹਿਣ ਲੱਗੇ ਤੁਹਾਡੀਆਂ ਬੋਟੀਆਂ ਕੁੱਤਿਆਂ ਕਾਵਾਂ ਨੇ ਲਿਜਾਣੀਆਂ ਏ, ਤੁਹਾਡੀ ਦੇਹੀ ਨੇ ਰੁਲਣਾ ਏ। ਤੇ ਬਾਬਾ ਜੁਝਾਰ ਸਿੰਘ ਜੀ, ਬਾਬਾ ਅਜੀਤ ਸਿੰਘ ਦੇ ਛੋਟੇ ਫਰਜ਼ੰਦ ਪਿਆਰੇ ਭਰਾ ਬਾਬਾ ਫਤਿਹ ਸਿੰਘ ਨੇ ਹੱਸ ਕੇ ਆਖਿਆ, ਕਹਿੰਦੇ ਫੇਰ ਕੀ ਹੋ ਜੂ, ਇਹ ਮਿੱਟੀ ਦੇ ਨਾਲ ਸਾਡਾ ਕੋਈ ਵਾਸਤਾ ਨਹੀਂ, ਇਹ ਮਿੱਟੀ ਨੇ ਇੱਕ ਦਿਨ ਮਿੱਟੀ ਹੋਣਾ ਹੀ ਹੋਣਾ। ਆਖੋ ਸਤਨਾਮ। ਆਹ ਸਰੀਰ ਏਦਾਂ ਥੋੜਾ ਰਹਿਣਾ, ਇਹਨਾਂ ਵੀ ਕੋਈ ਕੌਮ ਦੇ ਲੇਖੇ ਲੱਗ ਜਾਂਦਾ ਵਾ ਤੇ ਕੋਈ ਬੁੱਢੇ ਹੋ ਕੇ ਮੰਜੀਆਂ ਤੇ ਰੜਕਦਾ। ਗੱਲ ਜਾਣਾ ਤਾਂ ਪੈਣਾ ਹੀ, ਵੀਜ਼ਾ ਤਾਂ ਲੱਗਣਾ ਹੀ। ਆਖੋ ਸਤਨਾਮ। ਇੱਥੇ ਰਹਿਣਾ ਤਾਂ ਨਹੀਂ ਆਪਾਂ ਕਿਸੇ ਨੇ। ਮਹਾਰਾਜ ਸਾਹਿਬ ਕਹਿੰਦੇ ਹਾਡ ਜਰੇ ਜਿਉ ਲਾਕਰੀ, ਕੇਸ ਜਰੇ ਜਿਉ ਘਾਸ, ਇਹੋ ਜੱਗ ਜਰਤਾ ਦੇਖ ਕੇ ਭਇਓ ਕਬੀਰ ਉਦਾਸ। ਮਨ ਉਦਾਸ ਹੋ ਗਿਆ, ਮਣਾ ਬੰਦੇ ਕਿੰਨੇ ਸੜ ਗਏ ਵੇਂਦਿਆਂ ਵੇਂਦਿਆਂ, ਮੈਂ ਕਿਹੜਾ ਰਹਿਣਾ ਏ। ਪਰ 4 ਸਾਲ ਜਿਹੜੇ ਹੈਗੇ ਕੋਈ ਚੱਜ ਦਾ ਕੰਮ ਕਰੀਏ, ਕੋਈ ਕੌਮ ਵਾਸਤੇ ਜੀਏ, ਕੋਈ ਸੇਵਾ ਕਰੀਏ, ਕੋਈ ਸਿਮਰਨ ਕਰੀਏ। ਮਰ ਤੇ ਉਦਾਂ ਵੀ ਜਾਣਾ। ਕਿੰਨੇ ਨੌਜਵਾਨ, 14 ਮੁੰਡੇ ਸਾਡੇ ਪਿੰਡ ਚੋਂ ਮਰ ਗਏ ਜੀ 3 ਮਹੀਨਿਆਂ 'ਚ, 14 ਮੁੰਡੇ। ਕਿਹੜੇ ਕਿਹੜੇ ਸੋਹਣੇ ਸੁਨੱਖੇ ਵੇਖ ਕੇ ਭੁੱਬਾਂ ਨਿਕਲਦੀਆਂ, ਜਿਨ੍ਹਾਂ ਦੀਆਂ ਬਾਹਾਂ 'ਚ ਸਰਿੰਜਾਂ ਰਹਿ ਗਈਆਂ। ਤੇ ਮਰਨਾ ਤੇ ਹੈਗਾ ਹੀ, ਜੇ ਕਿਤੇ ਲੇਖੇ ਲੱਗ ਜਾਂਦੇ ਤੇ ਚੰਗੀ ਗੱਲ ਹੀ। ਹੁਣ 14 ਬੱਚੇ 3 ਮਹੀਨਿਆਂ 'ਚ ਇੱਕ ਪਿੰਡ 'ਚੋਂ ਮਰ ਜਾਣੇ ਬੜੀ ਵੱਡੀ ਘਾਟ ਦੀ ਗੱਲ ਆ ਗੁਰਮੁਖੋ। ਸੁੱਤੇ ਪਏ ਨੇ ਸਾਡੇ ਆਗੂ। ਕਹਿੰਦੇ ਨਾ ਕਿਸੇ ਨੇ ਮੁਰਗੇ ਨੂੰ ਆਖਿਆ ਸੀ, ਕਹਿਣ ਲੱਗਾ ਵੀ ਤੈਨੂੰ ਮੈਂ ਵੱਢ ਦੇਣਾ ਹੀ, ਬਾਂਗ ਨਹੀਂ ਦੇਣੀ ਤੂੰ। ਉਹਨੇ ਕਿਹਾ ਚੱਲ ਭਰਾਵਾ ਕੱਲ ਤੋਂ ਨਹੀਂ ਦਿੰਦੇ। ਬਾਂਗ ਬੰਦ ਕਰਾਈ ਪਹਿਲਾਂ। ਫੇਰ ਅਗਲੇ ਦਿਨ ਕਹਿੰਦਾ ਜਿਹੜੀ ਧੌਣ ਜੀ ਅਕੜਾ ਕੇ ਖੰਭ ਜੇ ਖਿਲਾਰਦਾ ਇਹ ਵੀ ਹਟ ਜਾ, ਤੈਨੂੰ ਮੈਂ ਵੱਢ ਦੂੰਗਾ ਹੀ। ਉਹਨੇ ਕਿਹਾ ਸੱਤ ਬਚਨ ਇਹ ਵੀ ਨਹੀਂ ਕਰਦੇ। ਤੀਜੇ ਦਿਨ ਕਹਿੰਦਾ ਜਿਹੜਾ ਕੁਰਲ ਕੁਰਲ ਕਰਦਾ ਇਹ ਵੀ ਬੰਦ ਕਰ। ਉਹਨੇ ਕਿਹਾ ਇਹ ਵੀ ਬੰਦ ਕਰ ਦਿੰਨੇ। ਤੇ ਚੌਥੇ ਦਿਨ ਫੇਰ ਜਾ ਕੇ ਕਹਿੰਦਾ ਨਹੀਂ ਮੈਂ ਤੈਨੂੰ ਵੱਢਣਾ ਹੀ ਐ, ਹੁਣ ਮੇਰੇ ਰਿਸ਼ਤੇਦਾਰ ਆਏ ਬੈਠੇ ਆ ਤੇ ਤੂੰ ਇਕੱਲਾ ਰਹਿ ਗਿਆ ਤੇ ਤੇਰੀ ਹੁਣ ਮੌਤ ਆਉਣੀ ਐ। ਮੁਰਗੇ ਦੀਆਂ ਅੱਖਾਂ 'ਚ ਪਾਣੀ ਆ ਗਿਆ। ਗੱਲ ਸਮਝ ਲਿਓ ਮੈਂ ਕਿੱਧਰ ਨੂੰ ਲਿਜਾਣੀ। ਉਹਨਾਂ ਕਿਹਾ ਰੋਂਦਾ ਕਾਹਤੋਂ ਏ, ਮਰਨ ਤੋਂ ਡਰਦਾ ਏ?
ਮੁਰਗੇ ਨੇ ਆਖਿਆ, ਨਹੀਂ ਮਿੱਤਰਾ, ਜਿਹੜਾ ਹੈ ਹੀ ਮੁਰਗਾ ਉਹਨੇ ਮਰਨਾ ਹੀ ਹੈ, ਪਰ ਰੋਂਦਾ ਮੈਂ ਇਸ ਕਰਕੇ ਆ ਵੀ ਪਹਿਲੋਂ ਤੂੰ ਮੇਰੀ ਗੈਰਤ ਖਤਮ ਕੀਤੀ, ਫਿਰ ਤੂੰ ਮੇਰੀ ਅਣਖ ਖਤਮ ਕੀਤੀ, ਫਿਰ ਤੂੰ ਮੇਰੀ ਜ਼ਮੀਰ ਖਤਮ ਕੀਤੀ। ਜੇ ਮੈਨੂੰ ਪਤਾ ਹੁੰਦਾ ਨਾ ਤੂੰ ਮੈਨੂੰ ਮਾਰਨਾ ਹੀ ਹੈ, ਤੇ ਮੈਂ ਪਹਿਲੇ ਦਿਨ ਤੇਰੇ ਆਖੇ ਲੱਗ ਕੇ ਆਪਣੀ ਬਾਂਗ, ਆਪਣੀ ਆਵਾਜ਼ ਨਾ ਬੰਦ ਕਰਦਾ, ਮੈਂ ਆਵਾਜ਼ ਬੁਲੰਦ ਰੱਖਦਾ, ਤੇ ਮਰਨਾ ਤੇ ਮੈਨੂੰ ਹੁਣ ਵੀ ਪਿਆ। ਤੇ ਗੱਲ ਆਪਣੇ ਤੇ ਵੀ ਉਹੀ ਹੈ, ਜੇ ਮੈਂ ਬਾਜੂੰਗਾ ਤੇ ਮੇਰੇ ਜਿਹੜਾ ਘਰੇ ਪੁੱਤ ਜੰਮਿਆ ਨਸ਼ੇ 'ਚ ਪਊਗਾ, ਤੇ ਮਾਰੇ ਆਪਾਂ ਫੇਰ ਵੀ ਜਾਣਾ। ਅੱਜ ਡਰਦੇ ਆ ਨਾ ਕਈ ਬੰਦੇ, ਨਹੀਂ ਜੀ ਮੇਰੀ ਪਾਰਟੀ ਆਓ, ਮੇਰੀ ਆ ਜੋ, ਛੱਡ ਦਿਓ ਸਾਰਾ ਕੁਝ ਗੁਰਮੁਖੋ, ਇੱਕ ਨਿਸ਼ਾਨ ਸਾਹਿਬ ਥੱਲੇ ਆ ਜਾਓ। ਜੋ ਸਾਡੇ ਗੁਰੂ ਸਾਹਿਬ ਨੇ ਪਹਿਲਾ ਕਦਮ ਚੱਕਿਆ ਸੀ 1480 ਨੂੰ, ਭਾਈ ਮਰਦਾਨਾ ਸਾਹਿਬ ਜੀ ਮਿਲੇ, ਮਰਾਸੀਆਂ ਦਾ ਪੁੱਤ, ਆਵਾਜ਼ ਬੜੀ ਸੋਹਣੀ, ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਓਏ ਮਰਦਾਨਿਆ, ਬੱਕਰੀਆਂ ਹੀ ਚਾਰੇਂਗਾ ਕਿ ਮਰਦ ਬਣਨਾ ਹੀ? ਬੋਲੋ ਵਾਹਿਗੁਰੂ। ਉਹਨੇ ਕਿਹਾ, ਬਾਬਾ ਮਰਦ ਕੀ ਹੁੰਦੇ ਆ, ਅਸੀਂ ਤੇ ਗਰੀਬੀ ਦੇ ਮਾਰੇ ਲਤਾੜੇ ਹੈਗੇ ਆ, ਆ ਬੱਕਰੀਆਂ ਚਾਰ ਕੇ ਤੇ ਦੋ ਚਾਰ ਗੀਤ ਗਾ ਲਈਦੇ ਆ ਤੇ ਲੋਕੀ 10-20 ਦੇ ਦਿੰਦੇ, ਪ੍ਰਸ਼ਾਦਾ ਚੱਲਦਾ। ਤੇ ਹਜ਼ੂਰ ਨੇ ਆਖਿਆ, ਮੈਨੂੰ ਆਪਣੀ ਬਾਂਹ ਫੜਾ, ਮੁਰਦਿਆਂ ਵਾਲੀ ਜ਼ਿੰਦਗੀ ਜੀਂਦਿਆਂ ਤੈਨੂੰ ਮਰਦ ਬਣਾਵਾਂ, ਭਲਾ ਰਬਾਬ ਵਜਾਏਂਦਾ ਮਜਲਸ ਮਰਦਾਨਾ ਮਿਰਾਸੀ। 1480 ਨੂੰ ਆਪਣੀ ਬਾਂਹ ਫੜ ਕੇ ਤੇ ਕਹਿੰਦਾ, ਚੱਲ ਮੇਰੇ ਨਾਲ। ਕਹਿੰਦਾ ਇੱਕ ਵਾਰੀ ਘਰੇ ਹੋ ਚੱਲੀਏ, ਬੀਬੀ ਨੂੰ ਮਿਲ ਜੀਏ। ਮਰਦਾਨੇ ਦੀ ਮਾਂ ਘਰੇ ਬੈਠੀ, ਕਹਿੰਦੇ ਮਾਤਾ ਸਤ ਕਰਤਾਰ। ਕਹਿੰਦੀ ਪੁੱਤ ਕੌਣ ਹੈ? ਕਹਿੰਦੇ ਪਟਵਾਰੀ ਦਾ ਪੁੱਤਰ ਨਾਨਕ ਆਇਆ ਈ। ਉਹਨੇ ਕਿਹਾ, ਮਾਤਾ ਤੇਰੇ ਮੁੰਡੇ ਨੂੰ ਮੈਂ ਨਾਲ ਲੈ ਜਾ। ਉਹਨਾਂ ਕਿਹਾ ਲੈ ਜਾ। ਕਹਿੰਦੇ ਅੱਗੇ 5-6 ਆਏ ਉਹ ਤੇ ਮਰ ਗਏ, ਤੇ ਮਾਰ ਇਹਨੇ ਵੀ ਜਾਣਾ। ਆਖੋ ਵਾਹਿਗੁਰੂ। ਹੈਂ, ਜਿਹੜੇ ਇਸ ਤੋਂ ਵੱਡੇ ਪੁੱਤ ਮੇਰੇ ਮੌਤ ਡੈਣ ਨੇ ਲਏ ਨੇ ਚੁੱਕ ਬਾਬਾ, ਸੋਭਾ ਪਾਵ ਦਾ ਕਦੇ ਨਹੀਂ ਬਾਗ ਅੰਦਰ, ਕੱਚੇ ਫਲ ਜਿਹਦੇ ਜਾਂਦੇ ਟੁੱਟ ਬਾਬਾ, ਮੋਇਆਂ ਵਾਂਗਰਾਂ ਫਿਰਦੀਆਂ ਉਹ ਮਾਵਾਂ ਮਰ ਗਏ ਜਿਨ੍ਹਾਂ ਦੇ ਪੁੱਤ ਬਾਬਾ। ਤੇ ਮੇਰੇ ਪਾਤਸ਼ਾਹ ਕਹਿੰਦੇ ਮਰ ਜਾਣਾ ਇਹਨੇ। ਕਹਿੰਦੀ 6-7 ਜੰਮੇ ਮਰ ਗਏ, ਵਾਰੀ ਇਹਦੀ ਵੀ ਆਈ ਲੈ। ਇਤਿਹਾਸ ਹੈ ਪਾਕਿਸਤਾਨ ਦੀ ਧਰਤੀ ਦਾ। ਮਹਾਰਾਜ ਕਹਿੰਦੇ ਬੇਬੇ ਮੁੰਡਾ ਤੇਰਾ ਮਰ ਜਾਣਾ, ਮਰਿਆ ਵੀ ਜਰਨਾ ਏ ਤੇ ਸਾਨੂੰ ਹੀ ਦੇ ਦੇ, ਅਸੀਂ ਲੈ ਜਾਈਏ, ਥੋੜ੍ਹੀ ਜਿਹੀ ਸੇਵਾ ਲੈ ਲਾਂਗੇ ਕੌਮ ਲਈ, ਪੰਥ ਲਈ, ਗ੍ਰੰਥ ਲਈ। ਕਹਿੰਦੀ ਬਾਬਾ ਜੇ ਤੇਰੇ ਕਰਮਾਂ 'ਚ ਤੇ ਤੂੰ ਲੈ ਜਾ। ਮਹਾਰਾਜ ਨੇ ਮਾਤਾ ਨੂੰ ਗਲ ਨਾਲ ਲਾ ਕੇ ਸੁੱਘੀ ਮਰਾਸਣ ਨੂੰ, ਮਹਾਰਾਜ ਕਹਿੰਦੇ ਰੋਂਦੀ ਕਿਉਂ ਮਾਤਾ?
ਕਹਿੰਦੀ ਸੁਣਿਆ ਸੀ ਲੋਕੀ ਸਾਨੂੰ ਆਪਣੇ ਚੌਂਕੇ ਚੋਂ ਪਿਛਾਂਹ ਕਰਕੇ ਕਹਿੰਦੇ ਥੱਲੇ ਬਹਿ, ਤੂੰ ਮਜਬੀ ਆ, ਤੂੰ ਛੀਂਬਾ, ਤੂੰ ਨਾਈ ਐ। ਅੱਜ ਪਹਿਲਾ ਵੇਖਿਆ ਹੋਵੇ ਪਟਵਾਰੀ ਦਾ ਪੁੱਤ ਹੋਵੇ ਸਾਡੇ ਗਰੀਬਾਂ ਦੇ ਵਿਹੜੇ ਜਾ ਕੇ ਤੇ ਸਾਨੂੰ ਗਲ ਨਾ ਲਾ ਲੇ। ਦੁਨੀਆ ਵਾਲਿਓ ਰੂਪ ਵੇਖਿਓ, ਰੂਪ ਵੇਖਿਓ ਯਾਰੀ ਦਾ, ਇੱਕ ਪੁੱਤ ਗਰੀਬ ਮਰਾਸੀ ਦਾ, ਇੱਕ ਪੁੱਤਰ ਸੀ ਪਟਵਾਰੀ ਦਾ। ਉਸ ਸ਼ੂਦਰ ਕਹਿ ਦਰਕਾਰੇ ਨੂੰ ਮੇਰਾ ਬਾਬਾ ਗਲ ਨਾਲ ਲਾਉਂਦਾ ਏ, ਮਰਦਾਨੇ ਵਰਗਾ ਵੀਰ ਕਿਸੇ ਨਾਨਕ ਦੇ ਹਿੱਸੇ ਬੋਲੋ ਆਉਂਦਾ ਏ। ਨਹੀਂ ਲਾਲਚ ਕੋਈ ਮਰਦਾਨੇ ਨੂੰ, ਨਾ ਪੈਸੇ ਦਾ ਨਾ ਅਹੁਦੇ ਦਾ, ਬੇਸ਼ੱਕ ਘਰ ਵਿੱਚ ਮਸਲਾ ਏ ਕਦੇ ਰੋਟੀ ਤੇ ਕਦੇ ਸੌਦੇ ਦਾ। ਮੇਰਾ ਨਾਨਕ ਨਾ ਕੱਲਾ ਰਹਿ ਜਾਵੇ, ਬਸ ਦਿਲ ਚੋਂ ਇਹੋ ਚਾਹੁੰਦਾ ਏ, ਮਰਦਾਨੇ ਵਰਗਾ ਵੀਰ ਕਿਸੇ ਨਾਨਕ ਦੇ ਹਿੱਸੇ। ਮਹਾਰਾਜ ਕਹਿੰਦੇ ਬੀਬੀ ਚੁੱਪ ਕਰ ਜਾ। ਮਰਦਾਨੇ ਦੀ ਮਾਂ ਕਹਿੰਦੀ ਚੁੱਪ ਤੇ ਕਰ ਜਾਊਂਗੀ, ਮੈਨੂੰ ਰੋਣਾ ਇਸ ਗੱਲ ਦਾ ਆਉਂਦਾ ਵੀ ਅਜੇ ਤੱਕ ਸਾਡੇ ਵਿਹੜੇ 'ਚ ਆਇਆ ਕੋਈ ਨਹੀਂ ਤੇਰੇ ਵਰਗਾ। ਗਰੀਬਾਂ ਨੂੰ ਸਿਰਫ ਆਟੇ ਦਾਣੇ ਫਰੀ ਦੇ ਕੇ ਰੱਖਿਆ, ਬੋਲੋ ਵਾਹਿਗੁਰੂ, ਬਸ ਆਹ ਚੀਜ਼ ਦੇ ਦਿਓ। ਉਹ ਤਾਂ ਦੇ ਦਿੰਦੇ ਆ ਵੀ ਬਸ ਰੋਟੀਆਂ ਦਾਲ ਫਰੀ ਕਰ ਦਿਓ, ਬੱਤੀ ਵੀ ਫਰੀ, ਵੀ ਰੱਜ ਕੇ ਰੋਟੀਆਂ ਖਾ ਕੇ ਤੇ ਪੱਖਾ ਚਲਾ ਕੇ ਸੁੱਤੇ ਰਹਿਣ। ਆਖੋ ਸਤਨਾਮ। ਹੱਕ ਨਾ ਮੰਗਣਾ ਆਪਣਾ। ਇਸ ਕਰਕੇ ਧੰਨ ਮੇਰੇ ਗੁਰੂ ਨਾਨਕ ਸਾਹਿਬ ਜੀ ਨੇ ਭਾਈ ਮਰਦਾਨੇ ਨੂੰ ਗਲਵੱਕੜੀ ਪਾਈ ਤੇ ਆਖਿਆ ਕੋਈ ਵਿਰਲਾ ਪਹੁੰਚੇਗਾ, ਇਸ ਨੇ ਜਿਸ ਮੰਜ਼ਲ ਤੇ ਜਾਣਾ ਦੁਨੀਆ ਦੇ ਰਾਗਾਂ ਚੋਂ ਵੱਖਰੇ ਰਾਗ ਸਾਜ਼ ਨਾਲ ਗਾਣਾ, ਇਹਦੇ ਅੱਗੇ ਝੁਕ ਜਾਣਾ ਵੱਡੇ ਦੁਨੀਆ ਦੇ ਵਿਦਵਾਨਾਂ, ਮਰ ਜਾਣਾ। ਆਖੀ ਨਾ ਬੀਬੀ ਇਹਨੂੰ ਆਖਿਆ ਕਰ ਮਰਦਾ ਨਾ, ਮਰਦਾ ਤੇਰਾ ਪੁੱਤ ਮਰਦਾਨਾ। ਉਸ ਵੇਲੇ ਉੱਥੋਂ ਮਹਾਰਾਜ ਨੇ ਆਰੰਭਤਾ ਕੀਤੀ, ਸੁਲਤਾਨਪੁਰ ਦੀ ਧਰਤੀ ਤੇ ਆਏ, ਮੋਦੀ ਖਾਨਾ ਕੀਤਾ ਤੇ ਜਦੋਂ ਬਾਬੇ ਤੇ ਸ਼ੱਕ ਹੋਇਆ, ਇਤਿਹਾਸ ਲੰਮਾ ਸਮਾਂ ਨੇੜੇ ਹੈ, ਮੇਰੇ ਪਾਤਸ਼ਾਹ ਮਹਾਰਾਜ ਜੀ ਨੇ ਨੌਕਰੀ ਛੱਡ ਦਿੱਤੀ। ਜਿੱਦਾਂ ਜਨਰਲ ਸ਼ਬੇਗ ਸਿੰਘ ਵਰਗੇ ਯੋਧੇ, ਪਤਾ ਨਹੀਂ ਹੋਰ ਕਿੰਨੇ, ਜਿੱਦਾਂ ਉਹ ਸਾਡੀ ਭੈਣ ਨੇ ਭਾਵੇਂ ਉਹਨੇ ਇਮੋਸ਼ਨਲ ਹੋ ਕੇ ਭਾਵੇਂ ਅਣਖ ਦੇ ਵਿੱਚ ਕੰਮ ਕਰਤਾ, ਸੇਵਾ ਗੁਰੂ ਹੀ ਲੈਂਦਾ। ਆਖੋ ਸਤਨਾਮ। ਹੁਣ ਜੋ ਕੋਈ ਮਰਜ਼ੀ ਕਹੀ ਜਾਵੇ, ਜਿਹੜੇ ਕਾਰਜ ਹੋਣੇ ਸੀ ਉਹਦੇ ਗੱਲ ਜ਼ਬਾਨ ਚੋਂ, ਤੀਰ ਕਮਾਨ ਚੋਂ, ਗੋਲੀ ਬੰਦੂਕ ਚੋਂ ਤੇ ਬੰਦਾ ਜਹਾਨ ਚੋਂ ਇੱਕ ਵਾਰੀ ਨਿਕਲ ਗਿਆ, ਮੁੜਦਾ ਥੋੜਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਲਓ ਵੀ ਆਪਦੀ ਦੁਕਾਨ ਸਾਂਭੋ, ਮੋਦੀ ਖਾਨਾ, ਆਪਾਂ ਨੌਕਰੀ ਨਹੀਂ ਹੁਣ ਚਾਕਰੀ ਕਰਨੀ ਹੈ। ਉਸ ਧਰਤੀ ਦੇ ਉੱਤੋਂ ਇਨਕਲਾਬ ਦੀ ਨੀਂਹ ਰੱਖੀ ਮੇਰੇ ਸਾਹਿਬ ਨੇ ਤੇ ਸੁਲਤਾਨਪੁਰੋਂ ਮਹਾਰਾਜ ਨੇ ਕੂਚ ਕੀਤਾ ਏਮਨਾਬਾਦ। ਏਮਨਾਬਾਦ ਦੀ ਧਰਤੀ ਤੇ ਆ ਕੇ ਮਹਾਰਾਜ ਸਾਹਿਬ ਜੀ ਨੇ ਇੱਕ ਕਿਰਤੀ ਦਾ ਦਰਵਾਜ਼ਾ ਖੜਕਾਇਆ।
ਦਰਵਾਜ਼ੇ ਤੇ ਆਵਾਜ਼ ਦਿੱਤੀ, ਬੂਹਾ ਖੋਲ। ਅੰਦਰੋਂ ਆਵਾਜ਼ ਆਈ, ਕੌਣ? ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਦੋ ਮੁਸਾਫਰ। ਫੇਰ ਦਰਵਾਜ਼ਾ ਖੜਕਿਆ, ਆਵਾਜ਼ ਆਈ, ਕੌਣ? ਕਹਿੰਦੇ ਦੋ ਮੁਸਾਫਰ। ਲਾਲੋ ਕਹਿੰਦਾ, ਬਾਬਾ ਸਾਰੀ ਦੁਨੀਆ ਹੀ ਮੁਸਾਫਰ ਹੈ, ਰਹਿਣਾ ਕਿੰਨੇ? ਆਖੋ ਵਾਹਿਗੁਰੂ। ਇੱਥੇ ਕਈ ਤੁਰ ਗਏ, ਕਈ ਚਲੇ ਗਏ, ਯਾਦਾਂ ਹੀ ਐ। ਮਹਾਰਾਜ ਕਹਿੰਦੇ ਬੂਹਾ ਖੋਲੇਗਾ ਕਿ ਸਾਰੀਆਂ ਗੱਲਾਂ ਬਾਹਰ ਹੀ ਕਰਨੀਆਂ? ਆਖੋ ਸਤਨਾਮ। ਕਹਿੰਦਾ ਕੌਣ? ਮਹਾਰਾਜ ਕਹਿੰਦੇ ਦੋ ਮੁਸਾਫਰ। ਅੱਗੋਂ ਫੇਰ ਕਹਿੰਦਾ ਸਾਰੀ ਦੁਨੀਆ ਹੀ ਮੁਸਾਫਰ ਹੈ, ਚਲੇ ਜਾਣਾ, ਜਿੰਨੀ ਸੰਗਤ ਬੈਠੀ ਸਾਰਿਆਂ ਨੇ ਆਪਾਂ ਇੱਕ ਦਿਨ ਚਲੇ ਜਾਣਾ। ਮਹਾਰਾਜ ਕਹਿੰਦੇ ਬੂਹਾ ਖੋਲ, ਸਾਰੇ ਮੁਸਾਫਰ ਹੈ, ਤੈਨੂੰ ਹਮ ਸਫਰ ਬਣਾ ਲਈਏ। ਗੱਜ ਕੇ ਆਖੋ ਸਤਨਾਮ। ਬੂਹਾ ਖੁੱਲ ਗਿਆ ਤੇ ਮਹਾਰਾਜ ਸਾਹਿਬ ਉਹਦੀ ਮੰਜੀ ਤੇ ਬੈਠੇ ਐ। ਬਹੁਤ ਪਿਆਰ ਦੀਆਂ ਕਥਾ ਚੱਲੀਆਂ, ਬਾਤਾਂ ਚੱਲੀਆਂ। ਇਧਰੋਂ ਬਾਬਰ ਆ ਗਿਆ। ਪਹਿਲੀ ਟੱਕਰ ਬਾਬੇ ਤੇ ਬਾਬਰ ਕਿਆਂ ਦੀ ਉੱਥੇ ਹੋਈ। ਇਧਰੋਂ ਬਾਬੇ ਕੇ ਗੁਰੂ ਕੇ ਪਿਆਰੇ ਆਏ ਐ। ਮਹਾਰਾਜ ਸਾਹਿਬ ਜੀ ਕਹਿੰਦੇ ਅੱਜ ਬਾਬਰ ਨੂੰ ਜਾਬਰ ਕਹਿਣਾ ਏ ਮਰਦਾਨਿਆਂ, ਬਵੇਂਗਾ ਨਾਲ। ਸਭ ਤੋਂ ਪਹਿਲਾ ਧਰਨਾ, ਮੈਂ ਗਲਤ ਨਾ ਹੋਵਾਂ ਤੇ ਮੇਰੇ ਗੁਰੂ ਨਾਨਕ ਸਾਹਿਬ ਨੇ ਸਰਕਾਰ ਦੇ ਨਾਲ ਪਹਿਲੀ ਟੱਕਰ ਉਦਣ ਲਈ ਸੀ। ਸਾਰਾ ਪਿੰਡ ਭੱਜ ਗਿਆ ਜਦੋਂ ਪਤਾ ਲੱਗਾ ਨਾ ਹਮਲਾ ਹੋ ਗਿਆ। ਬਿਸਤਰੇ, ਤਲਾਈਆਂ, ਮੱਝਾਂ ਕਟੀਆਂ, ਵਛੀਆਂ ਲੈ ਕੇ ਲੋਕੀ ਬਹਿ ਬਹਿ ਨਿਕਲ ਗਏ। ਲਾਲੋ ਕਹਿੰਦਾ ਨਾਨਕ ਪ੍ਰਕਾਸ਼ ਵਿੱਚ ਕਹਿੰਦਾ ਬਾਬਾ ਭੱਜ ਲੋ। ਮਹਾਰਾਜ ਕਹਿੰਦੇ ਇਹਦਾ ਕਰਕੇ ਤੇ ਆਏ, ਜੇ ਭੱਜਣਾ ਹੁੰਦਾ ਤੇ ਆਉਂਦੇ ਕਿਉਂ? ਉੱਥੇ ਰਸਤੇ 'ਚ ਬਹਿ ਗਏ ਸਤਿਗੁਰੂ, ਨਾਲ ਰਬਾਬੀ ਬਹਿ ਗਿਆ। ਉੱਚੀ ਸੁਰ ਦੇ ਵਿੱਚ kirtan ਹੋਇਆ ਤੇ ਸ਼ਬਦ ਪੜਿਆ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ, ਪਾਪ ਕੀ ਜੰਜ ਲੈ ਕਾਬਲੋਂ ਜੋਰੀ ਮੰਗੈ, ਸ਼ਰਮ ਧਰਮ ਦੁਏ ਕੂੜ ਫਿਰੈ। ਸਿੱਧੀ ਟੱਕਰ ਲਈ ਤੇ ਬਾਬਰ ਕਹਿੰਦਾ ਬਾਬਾ ਕਿਹੜਾ ਗਾਉਂਦਿਆ, ਮੈਨੂੰ ਵੇਖ ਕੇ ਲੋਕੀ 20 ਕਿਲੋਮੀਟਰ ਪਿੰਡ ਖਾਲੀ ਕਰ ਜਾਂਦੇ ਹੈ। ਪਹਿਲੀ ਵਾਰ ਸੰਗਤ ਜੀ ਗੁਰੂ ਨਾਨਕ ਸਾਹਿਬ ਜੀ ਨੂੰ ਗ੍ਰਿਫਤਾਰ ਕੀਤਾ ਗਿਆ। ਰੱਬ ਨੂੰ ਹੱਥ ਘੜੀ ਭਾਈ ਮਰਦਾਨੇ ਦੇ ਸਿਰ ਤੇ ਪੰਡਾਂ ਚਕਾਤੀਆਂ, ਲੈ ਗਏ ਜੇਲ੍ਹ 'ਚ। ਸਭ ਤੋਂ ਪਹਿਲੀ ਜੇਲ੍ਹ ਕੱਟੀ ਗੁਰੂ ਨਾਨਕ ਸਾਹਿਬ ਨੇ। ਬੋਲੋ ਵਾਹਿਗੁਰੂ। ਦੂਜੀ ਵਾਰੀ ਜੇਲ੍ਹ ਗਏ ਗੁਰੂ ਅਰਜਨ ਸਾਹਿਬ ਮਹਾਰਾਜ ਸ਼ਹੀਦੀ ਤੋਂ ਪਹਿਲਾਂ। ਤੀਜੀ ਵਾਰੀ ਜੇਲ੍ਹ ਗਏ ਗੁਰੂ ਹਰਗੋਬਿੰਦ ਸਾਹਿਬ ਗਵਾਲੀਅਰ। ਮੇਰਾ ਬਾਬਾ ਬੁੱਢਾ ਹੈੱਡ ਗ੍ਰੰਥੀ ਮਾਝਾ ਮਾਲਵਾ ਤੇ ਦੁਆਬਾ ਵੰਗਾਰ ਕੇ ਕਹਿੰਦਾ ਮਰਦੋ ਮੇਰੇ ਬਾਪੂ ਨੂੰ ਕਿੰਨੇ ਮਹੀਨੇ ਹੋ ਗਏ ਜੇਲ੍ਹ 'ਚ, ਜਹਾਂਗੀਰ ਮੁੱਕਰਦਾ ਜੇ, ਆਓ ਚੱਲੀਏ ਲੈਣ।
ਤੇ ਉਸ ਵੇਲੇ ਸੰਗਤ ਨਾਲ ਤੁਰੀ। ਅੱਜ ਨਹੀਂ ਤੁਰਦੇ ਅਸੀਂ, ਆਖੋ ਸਤਨਾਮ। ਅੱਜ ਪਹਿਲੋਂ ਹੀ ਕਰਨ ਲੱਗ ਪੈਂਦੇ ਹੋ, ਨਹੀਂ ਆਏ ਜਿਉਂ। ਉੱਥੇ ਸਾਰੀ ਸੰਗਤ ਇਕੱਠੀ ਹੋ ਕੇ ਗਵਾਲੀਅਰ ਗਈ। ਜਦੋਂ ਉੱਥੇ ਜਾ ਕੇ ਚੌਂਕੀਆਂ, ਝੰਡੇ, ਬੁੰਗੇ, ਜੁਗੋ ਜੋਗ ਅਟਲ ਧਰਮ ਕਾ ਜੈ ਜੈਕਾਰ ਦੇ ਜੈਕਾਰੇ ਲੱਗੇ ਤੇ ਜਹਾਂਗੀਰ ਦਾ ਤਖਤ ਕੰਬਿਆ। ਉਹਨੇ ਕਿਹਾ 4-5 ਹੋਣਗੇ ਤੇ ਮੈਂ ਰੋਕ ਲੂੰਗਾ, ਇਹ 5-6 ਹਜ਼ਾਰ ਸੰਗਤਾਂ ਆ ਗਈਆਂ, ਕਿੰਨਿਆਂ ਕੁ ਨੂੰ ਅੰਦਰ ਦਊਂ? ਬਾਬਾ ਬੁੱਢਾ ਸਾਹਿਬ, ਭਾਈ ਜੇਠਾ ਵਰਗੇ ਸਿੱਖ ਕਹਿੰਦੇ ਬੰਦੇ ਦਾ ਪੁੱਤ ਬਣ ਕੇ ਮੇਰੇ ਗੁਰੂ ਸਾਹਿਬ ਨੂੰ ਜੇਲ੍ਹ ਚੋਂ ਬਾਹਰ ਕੱਢ ਦੇ, ਨਹੀਂ ਤੇ ਫਿਰ ਸਾਨੂੰ ਵੀ ਅੰਦਰ ਕਰ ਦੇ। ਉਦੋਂ ਆਹ ਫਰਕ ਹੈਗਾ ਸੀ, ਹੁਣ ਇਦਾਂ ਨਹੀਂ। ਹੁਣ ਜੇ ਇੱਕ ਤੁਰਦਾ ਤੇ ਚਾਰ ਜਾਣੇ ਲੱਤਾਂ ਖਿੱਚ ਲੈਂਦੇ, ਆਖੋ ਸਤਨਾਮ। ਮੈਨੂੰ ਗੱਲ ਯਾਦ ਆ ਗਈ, ਕਹਿੰਦੇ ਰੱਬ ਨੇ ਨਾ ਵੰਡੀਆਂ ਪਾਈਆਂ, ਹਿੰਦੂ, ਮੁਸਲਮਾਨ ਤੇ ਸਿੱਖ, ਵੱਡੀਆਂ ਕੌਮਾਂ ਦਾ ਘਰ ਬਣਾਇਆ ਤੇ ਸਿੱਖਾਂ ਦਾ ਸੱਚਖੰਡ ਨਾਲ ਕੰਧ ਕਰਤੀ ਤੇ ਦੂਜਿਆਂ ਨੇ ਸ਼ਿਕਾਇਤ ਕਰਤੀ ਜਾ ਕੇ, ਕਹਿੰਦੇ ਅਸੀਂ ਗੁੱਸੇ ਤੇਰੇ ਨਾਲ। ਰੱਬ ਜੀ ਕਹਿੰਦੇ ਗੱਲ ਕੀ ਹੋਈ? ਕਹਿੰਦੇ ਸਿੱਖਾਂ ਨੂੰ ਸੱਚਖੰਡ ਨਾਲ ਦੀ ਕੰਧ ਕਾਹਤੋਂ ਦਿੱਤੀ? ਰੱਬ ਕਹਿੰਦਾ ਕੀ ਗੱਲ ਹੋ ਗਈ ਤੁਹਾਨੂੰ, ਚਿੰਤਾ ਕਾਹਤੋਂ ਕਰਦੇ ਜੇ? ਕਹਿੰਦੇ ਚਿੰਤਾ ਕਰਨੀ ਨਹੀਂ, ਜੇ ਇਟਲੀ 'ਚ ਗਏ ਤੇ ਉੱਥੇ ਗੁਰਦੁਆਰੇ ਬਣਾ ਲਏ, ਜੇ ਇੰਗਲੈਂਡ ਗਏ ਤੇ ਉੱਥੇ ਗੁਰਦੁਆਰੇ ਬਣਾ ਲਏ, ਜੇ ਕੈਨੇਡਾ ਗਏ ਤੇ ਕੈਨੇਡਾ ਦੀ ਕੈਬਨਿਟ ਵਿੱਚ 5 ਅੰਮ੍ਰਿਤਧਾਰੀ ਬਿਠਾ ਤੇ, ਜੇ ਅਮਰੀਕਾ ਗਏ ਤੇ ਨਾ ਉੱਥੇ ਗੁਰੂ ਘਰ ਤੇ ਨਿਸ਼ਾਨ ਗੜਤੇ। ਸਾਨੂੰ ਡਰ ਲੱਗਦਾ ਵੀ ਨਾਲ ਦੀ ਕੰਧ ਨਾ ਕੰਧ ਢਾਹ ਕੇ ਸੱਚਖੰਡ ਤੇ ਕਬਜ਼ਾ ਕਰ ਜਾਣਾ। ਸਮਝਾਉਣ ਲਈ ਹੁਣ ਇਹ ਨਾ ਕਿ ਉਹ ਵੀ ਇਹ ਕਿਹੜੇ ਗ੍ਰੰਥ 'ਚ ਲਿਖਿਆ, ਕੁਝ ਗੱਲਾਂ ਦਿਲ ਦੀਆਂ ਹੁੰਦੀਆਂ ਵਾ। ਤੇ ਰੱਬ ਜੀ ਹੱਸ ਕੇ ਕਹਿੰਦੇ ਚਿੰਤਾ ਨਾ ਕਰੋ ਹਿੰਦੂ ਮੁਸਲਮਾਨ ਵੀਰੋ ਈਸਾਈਓ, ਕੁਛ ਨਹੀਂ ਹੁੰਦਾ। ਕਹਿੰਦੇ ਹੁੰਦਾ ਕਿਉਂ ਨਹੀਂ, ਇਹਨਾਂ ਦੀ ਕੰਧ ਚੇਂਜ ਕਰ ਦਿਓ, ਪਲਾਟ ਇਹਨਾਂ ਨੂੰ ਤੀਜੇ ਨੰਬਰ ਵਾਲਾ ਦਿਓ। ਉਹਨਾਂ ਕਿਹਾ ਬੇਫਿਕਰ ਹੋ ਜਾਓ, ਹੁਣ ਵੰਡੀ ਪੈ ਗਈ, ਹੁਣ ਤੇ ਨਹੀਂ ਮੈਂ ਕੁਝ ਕਰਨਾ, ਪਰ ਜਿਹੜਾ ਤੁਹਾਡਾ ਡਰ ਆ ਨਾ, ਇਹ ਡਰ ਤੁਹਾਡਾ ਦੂਰ ਕਰ ਦਿੰਦੇ। ਉਹਨੇ ਕਿਹਾ ਕਾਹਦਾ ਡਰ ਹੈ? ਕਹਿੰਦੇ ਇਹਨਾਂ ਦਾ ਡਰ ਹੈ ਵੀ ਕਿਤੇ ਵਿੱਚ ਮਿਲਾ ਨਾ ਲੈਣ। ਉਹਨਾਂ ਕਿਹਾ ਇਹ ਕਦੇ ਨਹੀਂ ਹੋ ਸਕਦਾ। ਕਾਰਨ ਕੀ? ਕਹਿੰਦੇ ਜਦੋਂ ਕੋਈ ਇਹਨਾਂ ਦਾ ਸਿੱਖ ਕੰਧ ਟੱਪ ਕੇ ਇੱਧਰ ਨੂੰ ਜਾਣ ਲੱਗੂਗਾ, ਮੈਂ ਸਿੱਖ ਕੌਮ 'ਚ ਗਦਾਰ ਪੈਦਾ ਕਰਤੇ ਐ, ਉਹਨਾਂ ਪਹਿਲਾਂ ਹੀ ਲੱਤਾਂ ਫੜ ਕੇ ਥੱਲੇ ਖਿੱਚ ਲੈਣਾ। ਆਖੋ ਸਤਨਾਮ। ਇਹ ਸਾਡੀ ਬਦਕਿਸਮਤੀ ਹੈ। ਧੰਨ ਮੇਰੇ ਸੱਚੇ ਪਾਤਸ਼ਾਹ ਮਿਹਰ ਕਰਨ। ਪਹਿਲੀ ਟੱਕਰ ਬਾਬੇ ਤੇ ਬਾਬਰਕਿਆਂ ਦੀ ਏਮਣਾਬਾਦ ਹੋਈ। ਪਹਿਲੀ ਵਾਰੀ ਰੱਬ ਨੂੰ ਜੇਲ੍ਹ ਜਾਣਾ ਪਿਆ, ਇਹ ਕਿਤੇ ਨਵੀਂ ਗੱਲ ਥੋੜਾ। ਦੂਜੀ ਵਾਰੀ ਗੁਰੂ ਅਰਜਨ ਸਾਹਿਬ ਮਹਾਰਾਜ, ਤੀਜੀ ਵਾਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੇ ਚੌਥੀ ਵਾਰੀ ਗੁਰੂ ਤੇਗ ਬਹਾਦਰ ਸਾਹਿਬ ਜੇਲ੍ਹ 'ਚ ਗਏ। ਉਹਨਾਂ ਨੂੰ ਤੇ ਪਿੰਜਰਾ ਵੀ ਇਦਾਂ ਦਾ ਦਿੱਤਾ ਸੀ ਵੀ ਜਿਹ 'ਚ ਨਾ ਬੈਠਾ ਜਾਂਦਾ ਸੀ ਤੇ ਨਾ ਪਾਸਾ ਹੀ ਵਟਿਆ।
ਤੇ ਫਿਰ ਮਹਾਰਾਜ ਦੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੇਲ੍ਹ 'ਚ ਰਹੇ ਤੇ ਅੱਜ ਫੇਰ ਉੱਥੇ ਬੈਠੇ ਆਖੋ ਸਤਨਾਮ ਸ੍ਰੀ। ਇਤਿਹਾਸ ਦੋਹਰੇ ਦੋਹਰੇ ਹੈ, ਪਰ ਗੁਰਮੁਖੋ ਸਚਾਈ ਹੈ। ਧੰਨ ਮੇਰੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਮਹਾਰਾਜ ਨੇ ਪੰਜ ਸਰੋਵਰ ਬਣਾਤੇ। ਸੰਤੋਖ ਸਰ 'ਚ ਚੁੱਭੀ ਲਾਓ ਸੰਤੋਖ ਮਿਲਦਾ, ਵਿਵੇਕ ਸਰ 'ਚ ਚੁੱਭੀ ਲਾਓ ਵਿਵੇਕ ਮਿਲਦਾ, ਕੌਲ ਸਰ 'ਚ ਚੁੱਭੀ ਲਾਓ ਤੇ ਅੰਦਰ ਖਿੜਦਾ, ਰਾਮ ਸਰ 'ਚ ਚੁੱਭੀ ਲਾਓ ਤੇ ਉਹਦੇ ਘਰ ਦਾ ਪਤਾ ਲੱਗਦਾ, ਤੇ ਪੰਜਵਾਂ ਅੰਮ੍ਰਿਤ ਸਰ ਸਿਫਤੀ ਦਾ ਅੰਦਰ ਠਰਦਾ। ਪੰਜ ਸਰੋਵਰਾਂ 'ਚ ਜਦੋਂ ਸਾਰਿਆਂ ਨੂੰ ਨਵਾਇਆ ਤੇ ਫਿਰ ਇਕੱਠਿਆਂ ਨੂੰ ਜਦੋਂ ਇਸ਼ਨਾਨ ਕਰਾਇਆ, ਮਜਬੀ, ਛੀਂਬਾ, ਜੱਟ, ਨਾਈ, ਧੀਰ ਸਾਰੇ ਇਕੱਠੇ ਨਹਾਤੇ ਤੇ ਇਕੱਠਿਆਂ ਲੰਗਰ ਛਕਿਆ ਤੇ ਇਕੱਠਿਆਂ ਦਰਬਾਰ 'ਚ ਬਹਿ ਕੇ kirtan ਸੁਣਿਆ। ਚਾਰੇ ਵਰਨ ਇਕੱਠੇ ਕਰ ਦਿੱਤੇ। ਸਿੱਖ ਤੜਕੇ ਉੱਠ ਕੇ ਜਦੋਂ nitnem ਕਰਦਾ ਬ੍ਰਾਹਮਣ ਹੈ, ਫਿਰ ਆਪਦਾ ਰਿਵਾਲਵਰ ਆਪਦੇ ਡੱਬ 'ਚ ਲੈ ਕੇ ਆਪਦਾ ਖੰਡਾ ਕਿਰਪਾਨ ਜਦੋਂ ਦਿਨੇ ਤੁਰਦਾ ਫਿਰਦਾ ਉਦੋਂ ਖੱਤਰੀ ਹੈ। ਜਦੋਂ ਜ਼ਿਮੀਂਦਾਰ ਟਰਾਲੀ ਵੱਢ ਕੇ ਇੱਕ ਬੋਰੀ ਲਿਆ ਕੇ ਆਟੇ ਦੀ ਲੰਗਰ 'ਚ ਲਿਜਾਂਦਾ ਵੈਸ਼ ਹੈ। ਜਦੋਂ ਲੰਗਰ ਛਕ ਕੇ ਤੇ ਸਾਰੀ ਸੰਗਤ ਦੀਆਂ ਜੂਠੀਆਂ ਥਾਲੀਆਂ ਫੜ ਫੜ ਕੇ ਮਾਂਜਣ ਦਿਆ, ਜੋੜੇ ਝਾੜਨ ਦਿਆ, ਉੱਥੇ ਗੁਰੂ ਰਾਮਦਾਸ ਦੇ ਘਰ ਉਹ ਸ਼ੂਦਰ ਹੈ। ਇਹ ਚਾਰਾਂ ਨੂੰ ਇੱਕੋ ਰੁਤਬਾ ਦਿੱਤਾ ਗੁਰੂ ਅਰਜਨ ਸਾਹਿਬ ਮਹਾਰਾਜ। ਇਹ ਚੀਜ਼ ਹਜਮ ਨਹੀਂ ਹੋਈ ਕਿਸੇ ਨੂੰ, ਕਹਿੰਦੇ ਬਾਬੇ ਨੇ ਤੇ ਸਾਰੇ ਇਕੱਠੇ ਹੀ ਕਰਤੇ। ਮੁਸਲਮਾਨ Sukhmani sahib ਪੜ੍ਹਨ ਦਿਆ, ਉਹ ਤੁਹਾਨੂੰ ਚਾਹੁੰਦੇ ਵੀ ਇਹ ਮਟੀਆਂ ਤੇ ਜਾਣ ਤੇ ਕਲਾਕਾਰ ਵੇਖਣ ਤੇ ਡੋਲਿਆਂ ਤੇ ਧਾਗੇ ਬੰਨਣ, ਕੋਈ ਜਰਦਾ ਤੁਹਾਡੀ ਆਜ਼ਾਦੀ ਨੂੰ? ਉਸ ਗੱਲਾਂ ਦਾ ਸਾਰਾ ਕਾਰਨ ਇਕੱਠਾ ਹੋ ਕੇ ਕੁਝ ਵਿਆਹ ਦਾ, ਕੁਝ ਮਹਾਰਾਜ ਦਾ ਸਕਾ ਭਰਾ ਵੀ ਬਾਗੀ ਹੋ ਗਿਆ ਤੇ ਸ਼ੇਖ ਫਤਿਹ ਵਰਗੇ ਦੂਜੇ ਤੀਜੇ ਸਾਰੇ ਰਲ ਗਏ ਗੇ ਤੇ ਬਾਪੂ ਦੀ ਸ਼ਿਕਾਇਤ ਦਾ ਐਡਾ ਪਲੰਦਾ ਪਹੁੰਚਾਤਾ ਉੱਥੇ। ਤੇ ਸਤਿਗੁਰੂ ਮਹਾਰਾਜ ਤੁਰ ਪਏ। ਬਾਬਾ ਬੁੱਢਾ ਸਾਹਿਬ ਨੂੰ ਕਹਿੰਦੇ ਹੁਣ ਅਸੀਂ ਮਾਲਾ ਦੇ ਚੱਲੇ ਆਂ, ਅਸੀਂ ਸ਼ਹੀਦੀ ਦੇ ਦੇਣੀ ਹੈ ਤੇ ਸਾਡੇ ਪੁੱਤ ਨੂੰ ਖੰਡਾ ਫੜਾ ਦਿਓ ਤੇ ਸੰਗਤਾਂ ਨੂੰ ਕਹਿ ਦਿਓ ਵੀ ਹੁਣ ਸੋਨਾ ਚਾਂਦੀ ਤੇ ਕੜਾਹ ਪ੍ਰਸ਼ਾਦ ਤੇ ਮਿੱਠਾ ਨਾ ਲਿਆਉਣ, ਵਧੀਆ ਵਧੀਆ ਘੋੜੇ ਲਿਆਉਣ ਤੇ ਸ਼ਸਤਰ। ਇੱਕ ਵਾਰੀ ਪੰਡਤ ਨੇ ਵੀ ਕਿਹਾ ਸੀ ਬਾਬਾ ਜੀ ਨੂੰ, ਬਾਬਾ ਜੀ ਕਿਰਪਾਨ ਕਾਹਤੋਂ ਚੁੱਕ ਲਈ? ਤੁਹਾਡਾ ਤੇ ਕੰਮ ਮਾਲਾ ਫੇਰਨਾ ਤੇ ਨਾਮ ਜਪਾਉਣਾ, ਤੁਸੀਂ ਖੰਡੇ ਚੁੱਕੀ ਫਿਰਦੇ ਤਲਵਾਰਾਂ। ਤੇ ਪਿੱਛੇ ਸੁਥਰੇ ਸ਼ਾਹ ਬੈਠਾ, 2 ਮਿੰਟ ਮਾਫੀ ਦੇ ਦੇਣੀ, ਮੈਂ ਵੱਧ ਲੈ ਗਿਆ। ਤੇ ਉਹਨੇ ਅੱਗੋਂ ਦੰਦੀਆਂ ਚਰਾਈਆਂ ਤੇ ਪੰਡਤ ਕਹਿੰਦਾ ਤੈਨੂੰ ਮੈਂ ਬੁਲਾਇਆ ਨਹੀਂ, ਪਰੇ ਹੋ ਜਾ, ਮੈਂ ਗੁਰੂ ਸਾਹਿਬ ਨਾਲ ਗੱਲ ਕਰਦਾ। ਕਹਿੰਦਾ ਮਹਾਰਾਜ ਕਿਰਪਾਨਾਂ ਕਾਹਤੋਂ ਪਾਈਆਂ ਦੋ? ਉਹ ਫੇਰ ਪਿੱਛੋਂ ਦੰਦੀਆਂ ਚਰਾ ਕੇ ਸੈਂਤ ਜੀ ਮਾਰੇ ਪੁੱਠੀ ਜੀ। ਜਦੋਂ 5-6 ਵਾਰੀ ਦੰਦੀਆਂ ਚਰਾਈਆਂ ਤੇ ਇੱਦਾਂ ਡੰਡਾ ਪਿਆ ਤੇ ਪੰਡਤ ਨੇ ਡੰਡਾ ਫੜ ਕੇ ਉੱਠ ਕੇ ਕਹਿੰਦਾ ਹੁਣ ਕਰ।
ਮਹਾਰਾਜ ਕਹਿੰਦੇ ਬਹਿ ਜਾ, ਕਾਹਤੋਂ ਗੁੱਸੇ 'ਚ ਆ ਗਿਆ? ਕਹਿੰਦਾ ਪਾਤਸ਼ਾਹ ਗੱਲ ਤੁਹਾਡੇ ਨਾਲ ਕਰਦਾ, ਦੰਦੀਆਂ ਚਰਾਉਂਦਾ, ਮੈਂ ਸਿਰ ਪਾੜ ਦੇਣਾ। ਮਹਾਰਾਜ ਕਹਿੰਦੇ ਤੂੰ ਜਿਹੜੀ ਗੱਲ ਪੁੱਛੀ ਤੇਰਾ ਜਵਾਬ ਮਿਲ ਗਿਆ। ਤੂੰ ਸਾਨੂੰ ਪੁੱਛਿਆ ਵੀ ਤੁਹਾਡੀ ਜੋਤ ਗੁਰੂ ਨਾਨਕ ਦੀ ਮਾਲਾ ਫੇਰਦੀ ਐ ਤੇ ਕੜਾਹ ਪ੍ਰਸ਼ਾਦ ਲੰਗਰ ਵਰਤਾਉਣੇ ਤੁਸੀਂ, ਤੁਹਾਡੇ ਸਰੀਰ ਤੇ ਸ੍ਰੀ ਸਾਹਿਬਾਂ ਪਾਈਆਂ ਚੰਗੀਆਂ ਨਹੀਂ ਲੱਗਦੀਆਂ। ਮਹਾਰਾਜ ਕਹਿੰਦੇ ਪੰਡਤ ਜੀ, ਮੇਰੇ ਸਿੱਖ ਨੇ ਦੰਦੀਆਂ ਚਰਾਈਆਂ ਤੇ ਤੂੰ ਡੰਡਾ ਫੜ ਲਿਆ, ਤੇਰੇ ਰਾਜ ਨੇ ਮੇਰੇ ਪਿਤਾ ਨੂੰ ਤੱਤੀ ਤਵੀ ਤੇ ਬਿਠਾ ਕੇ ਸਿਰ 'ਚ ਰੇਤਾ ਪਾਇਆ ਤੇ ਮੈਂ ਸ੍ਰੀ ਸਾਹਿਬ ਨਾ ਚੱਕਾਂ ਤੇ ਕੀ ਚੱਕਾਂ? ਤੇਰਾ ਜਵਾਬ ਮਿਲ ਗਿਆ, ਜਾ ਤੁਰਦਾ ਬਣ। ਜਦ ਡੁੱਲਦਾ ਖੂਨ ਸ਼ਹੀਦਾਂ ਦਾ ਤਕਦੀਰ ਬਦਲਦੀ, ਕੌਮਾਂ ਦੀ ਰੰਬੀਆਂ ਨਾਲ ਖੋਪਰ ਲਹਿੰਦੇ ਜਾਂ ਤਸਵੀਰ ਬਦਲਦੀ। ਬਹੁਤ ਬਹੁਤ ਧੰਨਵਾਦ ਆਪ ਜੀਆਂ ਦਾ। ਬੈਠੇ ਰਹੋ, ਕਿਉਂਕਿ ਗੁਰੂ ਸਾਹਿਬ ਹਾਜ਼ਰ ਬੈਠੇ ਆ ਤੇ ਇਹ ਨਾ ਹੋਵੇ ਵੀ ਨਾਲ ਹੀ ਸਾਰੇ ਜਾਣੇ ਉੱਠ ਕੇ ਤੁਰ ਪਿਓ। ਸਿੰਘ ਸਾਹਿਬ ਹੁਣ ਹਾਜ਼ਰੀ ਭਰਨੀ, ਤੁਸੀਂ ਲੋਕਲ ਆ, ਇੱਥੇ ਰਹਿਣਾ ਏ, ਜਿੰਨਾ ਚਿਰ ਸੋਖਾ ਸੰਨੀ ਹੁੰਦਾ ਜਾਇਓ ਨਾ, ਸਾਲ ਬਾਅਦ ਹੀ ਸਮਾਗਮ ਹੋਣਾ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ, ਇਹਨਾਂ ਪਹਿਰਾ ਵਰਤਾ ਦਿਓ, ਕਿਉਂਕਿ ਰੂਹਾਂ ਬੜੇ ਦੁਪਹਿਰ ਦੇ ਸਿੰਘ ਸਾਹਿਬ ਆਏ ਤੇ ਬੁਲਾਰੇ ਨੂੰ ਸੰਗਤ ਦਾ ਚਿਹਰਾ ਚਾਹੀਦਾ। ਸੋ ਮਹਾਰਾਜ ਸਤਿ ਸ੍ਰੀ ਅਕਾਲ।